ਸਟੋਰ ਦੀ ਭਰੀ ਹੋਈ ਹੈ, ਨਾ ਚਪੜਾਸੀ ਦੀ ਭਰੀ ਹੋਈ ਹੈ ਤੇ ਨਾ ਹੀ ਪ੍ਰਿੰਸੀਪਲ ਦੀ ਸਭ ਤੋਂ ਵੱਡੀ ਪੋਸਟ ਹੈ। ਦੇਖੋ, ਛੇ ਪੰਚਾਇਤਾਂ, ਕਾਫੀ ਵੱਡਾ ਪਿੰਡ ਹੈ, ਸੱਤ ਹਜ਼ਾਰ ਦੇ ਕਰੀਬ ਵੋਟ ਹੈ, ਹਨਾ? ਤੇ ਛੇ ਪੰਚਾਇਤਾਂ ਦੇ ਸਾਰੇ ਕਿੰਨੇ ਘੱਟੋ ਘੱਟ ਨਾ ਵਾਲਾ ਵੀ ਦੋ ਹਜ਼ਾਰ ਬੱਚਾ ਪ੍ਰਾਈਵੇਟ ਸਕੂਲਾਂ 'ਚ ਜਾਂਦਾ ਹੈ, ਵੈਨਾਂ ਤੇ ਚੜ੍ਹ ਕੇ ਹਰੇਕ ਘਰ ਤੋਂ ਪੰਜਾਹ ਹਜ਼ਾਰ ਰੁਪਇਆ ਮੇਰੇ ਖਿਆਲ 'ਚ ਵੀ ਜਾਂਦਾ ਹੋਊਗਾ ਸਾਲ ਦਾ ਘੱਟੋ ਘੱਟ। ਤੇ ਜੇ ਸਾਰੀਆਂ ਸਹੂਲਤਾਂ ਇੱਥੇ ਮਿਲਣ, ਕਿਉਂ ਨਾ ਆਪਣੇ ਸਾਰੇ ਸਰਕਾਰੀ ਸਕੂਲਾਂ 'ਚ ਹੋਣ? ਕ੍ਰਾਂਤੀ ਠੀਕ ਹੈ, ਵਧੀਆ ਗੱਲ ਹੈ, ਪਰ ਇੱਕ ਵੀ ਭਰਤੀ ਨਹੀਂ ਕੀਤੀ ਤਿੰਨ ਸਾਲ 'ਚ। ਬਾਈ ਸੋਲਾਂ ਮਾਰਚ ਦੋ ਹਜ਼ਾਰ ਬਾਈ ਤੋਂ ਸਰਕਾਰ ਬਣਦੀ ਹੈ, ਐਨਟੀਟੀ ਦੀਆਂ ਅਠਾਸੀ ਤਿਰਾਸੀ ਤਿਰਾਨਵੇਂ ਪੋਸਟਾਂ ਆਈਆਂ ਸੀ, ਅਜੇ ਤੱਕ ਨਹੀਂ ਭਰੀਆਂ। ਲੈਕਚਰਾਰ ਇਹ ਸਕੂਲ ਦੇ ਵਿੱਚ ਸਾਰੇ ਘਾਟ ਹੈ। ਪੰਜਾਬੀ ਦੇ ਆ ਨੌ ਸੌ ਦੇ ਕਰੀਬ ਪੰਜਾਬ ਦੇ ਵਿੱਚ ਖਾਲੀ ਪਈਆਂ, ਜਿਹੜੇ ਤਿੰਨ ਸੌ ਤਰਤਾਲੀ ਆਈਆਂ ਸੀ ਉਹ ਰੱਦ ਕਰਤੀਆਂ। ਪੀਟੀ ਅਧਿਆਪਕ ਇਸ ਸਕੂਲ ਦੇ ਵਿੱਚ ਪਹਿਲਾਂ ਡੀਪੀ ਮਾਸਟਰ ਰਹਿ ਕੇ ਗਏ ਨੇ, ਬਹੁਤ ਵਧੀਆ ਰਿਜ਼ਲਟ ਰਿਹਾ ਉਦੋਂ, ਬੱਚੇ ਗੇਮਾਂ ਦੇ ਵਿੱਚ ਜਾਂਦੇ ਰਹੇ ਨੇ। ਹੁਣ ਇੱਥੇ ਕੋਈ ਡੀਪੀ ਨਹੀਂ, ਕੋਈ ਮਾਸਟਰ ਕੇਡਰ ਚ ਨਹੀਂ, ਕੋਈ ਲੈਕਚਰਰ ਚ ਨਹੀਂ, ਫਿਜ਼ੀਕਲ ਦਾ ਟੀਚਰ ਨਾ ਤਾਂ ਦਸਵੀਂ ਤੱਕ ਹੈ ਨਾ ਬਾਰ੍ਹਵੀਂ ਤੱਕ ਹੈ, ਡਰਾਇੰਗ ਪੜਾਉਣ ਵਾਲਾ ਮਾਸਟਰ ਕੋਈ ਨਹੀਂ। ਤੇ ਇਸ ਕਰਕੇ ਜਦੋਂ ਇੰਨੀਆਂ ਪੋਸਟਾਂ ਖਾਲੀ ਪਈਆਂ ਨੇ, ਠੀਕ ਹੈ ਗੱਲ, ਪਰ ਜਿੰਨਾ ਚਿਰ ਭਰਤੀ ਨਹੀਂ ਹੋ ਰਹੀ ਤਿੰਨ ਸਾਲ ਦੇ ਵਿੱਚ, ਕਾਂਗਰਸ ਨੇ ਬਹੁਤ ਪੰਜਾਬ ਦੇ ਲੋਕਾਂ ਤੇ ਬੇਰੁਜ਼ਗਾਰਾਂ ਤੇ ਜ਼ਬਰ ਕੀਤਾ ਬਹੁਤ। ਅਸੀਂ ਉਸ ਧਰਨੇ ਲਾਉਂਦੇ ਰਹੇ, ਤੁਹਾਡੀ ਪਾਰਟੀ ਵੀ ਉਦੋਂ ਲਾਉਂਦੀ ਰਹੀ ਹੈ, ਸਾਡੇ ਨਾਲ ਵੀ ਜਾਂਦੇ ਰਹੇ, ਸਿੱਖਿਆ ਮੰਤਰੀ ਦੇ ਵਿਜੇਂਦਰ ਸਿੰਗਲਾ ਦੋ ਸੌ ਤਿਹੱਤਰ ਦਿਨ ਬੈਠੇ ਰਹੇ ਹਾਂ, ਪਰ ਫਿਰ ਵੀ ਦੋ ਵਾਰ ਭਰਤੀ ਕਰਤੀ ਉਹਨਾਂ ਨੇ ਉਸ ਟਾਈਮ ਦੇ ਵਿੱਚ, ਪਹਿਲੇ ਡੇਢ ਸਾਲ ਦੇ ਵਿੱਚ, ਜਾਂਦੇ ਟਾਈਮ ਦੇ ਵਿੱਚ। ਇਹਨਾਂ ਤਿੰਨ ਸਾਲਾਂ ਦੇ ਵਿੱਚ ਇੱਕ ਵੀ ਭਰਤੀ ਸਿੱਖਿਆ ਦੇ ਵਿੱਚ ਐਨਟੀਟੀ ਤੋਂ ਲੈ ਕੇ ਤਿਰਾਸੀ ਤਿਰਾਨਵੇਂ ਰੱਦ ਪਈਆਂ ਨੇ, ਨਾ ਪ੍ਰਾਇਮਰੀ ਦੀ, ਨਾ ਮਾਸਟਰ ਕੇਡਰ ਦੀ, ਨਾ ਲੈਕਚਰਾਰ ਦੀ। ਜਿਹੜੀ ਅਸਿਸਟੈਂਟ ਪ੍ਰੋਫੈਸਰ ਦੀ ਗਿਆਰਾਂ ਅਠਵੰਜਾ ਪਿਛਲੀ ਕਾਂਗਰਸ ਸਰਕਾਰ ਵੇਲੇ ਆਈਆਂ ਸੀ, ਉਹ ਕੋਰਟਾਂ ਦੇ ਵਿੱਚੋਂ ਜਿੱਤਣ ਤੋਂ ਬਾਅਦ ਜੇਲ੍ਹਾਂ ਦੇ ਵਿੱਚ ਜਾ ਕੇ, ਜਿਹੜੇ ਪੀਐਚਡੀ ਹੋਲਡਰ ਡਿਗਰੀ ਕੀਤੀ ਸੀ ਉਹਨਾਂ ਨੇ, ਜੇਲ੍ਹਾਂ ਦੇ ਵਿੱਚ ਜਾਣ ਤੋਂ ਬਾਅਦ ਜਾ ਕੇ ਕਿਤੇ ਅਜੇ ਵੀ ਉਹਨਾਂ ਦੇ ਇੱਕ ਸੌ ਬਾਨਵੇਂ ਕੈਂਡੀਡੇਟ ਰਹਿੰਦੇ ਆ। ਜਿਹੜੀ ਕਾਂਗਰਸ ਸਰਕਾਰ ਦੇ ਮੌਕੇ ਤੇ ਇਕਤਾਲੀ ਇਕਾਹਠ ਪੋਸਟਾਂ ਮਾਸਟਰ ਕੇਡਰ ਦੀਆਂ ਆਈਆਂ, ਜਿਹੜੇ ਇੱਥੇ ਤਕਰੀਬਨ ਠੀਕ ਨੇ, ਜਿਹੜੀ ਇੱਥੋਂ ਪੋਜ਼ਿਟਿਵ ਗੱਲ ਹੈ ਕਿ ਇਹ ਮਾਸਟਰ ਕੇਡਰ ਦੀਆਂ ਤਕਰੀਬਨ ਪੋਸਟਾਂ ਠੀਕ ਹੈ ਇੱਥੇ, ਉਹ ਪੋਸਟਾਂ ਦੇ ਵਿੱਚੋਂ ਵੀ ਦੋ ਸੌ ਬਾਹਠ ਨੂੰ ਮਾਨਯੋਗ ਸੀਐਮ ਸਾਹਿਬ ਨੇ ਆਰਡਰ ਦੇ ਦਿੱਤੇ ਸੀ ਪੀਏਯੂ ਦੇ ਲੁਧਿਆਣਾ ਦੇ ਵਿੱਚ, ਉਹਨਾਂ ਨੂੰ ਅਜੇ ਤੱਕ ਕਿਤੇ ਜੁਆਇਨ ਨਹੀਂ ਕਰਾਇਆ ਗਿਆ। ਈਟੀਟੀ ਦੇ ਉਨਾਹਠ ਚੁਰਾਨਵੇਂ ਅਧਿਆਪਕਾਂ ਦੇ ਬੈਂਸ ਦੇ ਪਿੰਡ ਪਿਛਲੇ ਦਿਨ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਲਾਠੀਚਾਰਜ ਹੋਇਆ, ਉਹਨਾਂ ਦੇ ਸਤਾਰਾਂ ਸੌ ਦੀ ਲਿਸਟ ਰੀਲਿਸਟ ਕਰਤੀ, ਜਿਨ੍ਹਾਂ ਨੂੰ ਕਿਤੇ ਜੁਆਇਨ ਨਹੀਂ ਕਰਾਇਆ ਗਿਆ। ਉਹ ਬੇਨਤੀ ਲੈ ਕੇ ਗਏ ਸੀ। ਸਾਨੂੰ ਤਾਂ ਇਸ ਗੱਲ ਦੀ ਉਮੀਦ ਸੀ ਕਿ ਆਪਣਾ ਬਦਲਾਅ ਆਏਗਾ, ਕਿ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ। ਤੁਹਾਡੇ ਸਾਹਮਣੇ ਤਿੰਨ ਸਾਲਾਂ ਦੇ ਵਿੱਚ ਆਪਾਂ ਵੀ ਜੇ ਤੁਸੀਂ ਚੋਣ ਲੜਦੇ ਸੀ ਬੇਨਤੀ ਕੀਤੀ ਸੀ, ਜਿਹੜੇ ਪਿਛਲੀ ਸਰਕਾਰ ਦੇ ਵੇਲੇ ਤੇ ਓਵਰੇਜ ਹੋ ਗਏ ਉਹਨਾਂ ਦੀਆਂ ਨਾਕਾਮੀਆਂ ਨੇ, ਕਾਂਗਰਸ ਨੇ ਜ਼ਬਰ ਕੀਤਾ, ਕਾਂਗਰਸ ਨੇ ਲਾਪਰਵਾਹੀ ਕੀਤੀ, ਓਵਰੇਜ ਹੋ ਗਏ। ਹੁਣ ਤਿੰਨ ਸਾਲਾਂ ਦੇ ਵਿੱਚ ਜਿਹੜੇ ਇੱਕ ਵੀ ਨਹੀਂ ਭਰਤੀ ਕੀਤੀ ਗਈ, ਹਰੇਕ ਇਕੱਤੀ ਦਸੰਬਰ ਨੂੰ ਹਜ਼ਾਰਾਂ ਬੇਰੁਜ਼ਗਾਰ ਸਾਰੇ ਮਹਿਕਮੇ 'ਚ ਓਵਰੇਜ ਹੋ ਜਾਂਦੇ ਆ। ਸੀਐਮ ਸਾਹਿਬ ਨੇ ਬਹੁਤ ਵਧੀਆ ਬਿਆਨ ਦਿੱਤਾ ਸੀ ਕਿ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਧਰਨੇ ਲਾਉਂਦੇ ਓਵਰੇਜ ਹੋ ਗਏ, ਉਹਨਾਂ ਨੂੰ ਆਪਾਂ ਚਾਂਸ ਦੇਵਾਂਗੇ। ਪਹਿਲੀ ਗੱਲ ਤੇ ਭਰਤੀ ਨਹੀਂ ਕੱਢੀ ਅਜੇ ਤੱਕ ਕੋਈ। ਦੂਜੀ ਗੱਲ, ਉਹ ਸਿਰਫ ਰੂਲ ਅਮੈਂਡ ਕਰਨਾ ਹੈ। ਅਨੇਕਾਂ ਵਾਰ ਬੇਨਤੀਆਂ ਵਿਧਾਇਕਾਂ ਰਾਹੀਂ, ਮੰਤਰੀ ਸਾਹਿਬ ਰਾਹੀਂ ਮੰਗ ਪੱਤਰ ਦੇ ਕੇ, ਪਿਛਲੇ ਦਿਨ ਬਲਜੀਤ ਕੌਰ ਜੀ ਆ ਕੇ ਗਏ ਨੇ, ਬੇਨਤੀ ਕੀਤੀ ਹੈ ਕਿ ਸਿਰਫ ਰੂਲ ਬਣਾਉਣਾ ਹੈ, ਪਰਸੋਨਲ ਵਿਭਾਗ ਨੇ ਇੱਕ ਅਮੈਂਡ ਕਰਨਾ ਹੈ ਰੂਲ ਉੱਨੀ ਸੌ ਚੁਰਾਨਵੇਂ ਦਾ ਜਿਹੜਾ ਐਕਟ ਹੈ, ਸਰਵਿਸ ਐਕਟ, ਉਸ ਮੁਤਾਬਕ ਜੇ ਸਰਕਾਰ ਚਾਹੇ ਤਾਂ ਉਹਨੂੰ ਵਿੱਚ ਸੋਧ ਕਰ ਸਕਦੀ ਹੈ। ਉਹ ਨਿੱਕਾ ਜਿਹਾ ਕੰਮ ਤਿੰਨ ਸਾਲਾਂ ਦੇ ਵਿੱਚ ਉਹੀ ਨਹੀਂ ਹੋ ਸਕਿਆ। ਸਾਡੇ ਕੋਲ ਸੋਰਸ ਤੁਸੀਂ ਹੋ, ਜਰੀਆ ਤੁਸੀਂ ਹੋ, ਤੁਹਾਡੇ ਰਾਹੀਂ ਅਸੀਂ ਬੇਨਤੀ ਪਹੁੰਚਾ ਸਕਦੇ ਹਾਂ, ਪਰ ਜਦੋਂ ਤਿੰਨ ਸਾਲਾਂ 'ਚ ਨਹੀਂ ਹੋਇਆ, ਅੱਗੇ ਦੋ ਸਾਲ ਬਾਕੀ ਰਹਿ ਗਏ, ਤੇ ਫਿਰ ਅਸੀਂ ਅੱਗੇ ਕੀ ਉਮੀਦ ਕਰੀਏ? ਇਹ ਸਕੂਲ ਦੇ ਵਿੱਚ ਕਿੰਨੀਆਂ ਅਸਾਮੀਆਂ ਖਾਲੀ ਨੇ ਦੇਖੋ, ਇਹ ਸਕੂਲ ਦੇ ਵਿੱਚ ਸਾਰੇ ਬੱਚੇ ਜਿੰਨੇ ਅਸੀਂ ਖੜੇ ਅਸੀਂ ਖੁਦ ਪੰਜਾਹ ਹਜ਼ਾਰ ਰੁਪਇਆ ਸਾਲਾਨਾ ਸਕੂਲ ਨੂੰ ਡੋਨੇਸ਼ਨ ਲੈਣ ਲਈ ਤਿਆਰ ਹਾਂ।
ਟੀਚਰ ਪ੍ਰੋਵਾਈਡ ਕਰਵਾਉਣ, ਹਰੇਕ ਕਲਾਸ ਦੇ ਵਿੱਚ ਟੀਚਰ ਹੋਵੇ, ਕੋਈ ਬੱਚੇ ਦਾ ਟੀਚਰ ਮਿਸ ਨਾ ਹੋਵੇ, ਕੋਈ ਕਲਾਸ ਨਾ ਮਿਸ ਹੋਵੇ, ਕੋਈ ਮੈਡਮ ਮੈਟਰਨਿਟੀ ਲੀਵ ਤੇ ਚਲੀ ਗਈ, ਉਹਦੇ ਤਾਂ ਬਦਲਵੇਂ ਪ੍ਰਬੰਧ ਹੋਣ, ਹਰੇਕ ਸਬਜੈਕਟ ਦਾ ਹੋਵੇ। ਨਾ ਉਹਨਾਂ ਜਿਹੜੇ ਟੀਚਿੰਗ ਕੰਮ ਲੈਣ ਦੀ ਸਰਕਾਰ ਨੇ ਕਿਹਾ ਸੀ ਕਿ ਨਹੀਂ ਲਵਾਂਗੇ, ਤਾਂ ਉਹ ਸਾਰੇ ਨਾਨ ਟੀਚਿੰਗ ਕੰਮ ਜਿਉਂ ਦੀ ਤਿਉਂ। ਦੇਖੋ, ਆਹ ਪਿਛਲੇ ਦਿਨਾਂ ਵਿੱਚ ਕਣਕ ਵਾਲਾ ਹੋਇਆ ਤੇ ਕਰੋਨਾ ਦੇ ਬਾਅਦ ਜਦੋਂ ਅੱਗ ਲੱਗਣ ਵਾਲਾ ਸੀ, ਕਿਸਾਨ ਨਾੜਾਂ ਨੂੰ ਅੱਗ ਲਾਉਂਦੇ ਨੇ, ਸਾਰੇ ਸਰਵੇ ਟੀਚਰਾਂ ਤੋਂ ਕਰਵਾ ਰਹੇ ਜਾ ਕਰਵਾਏ ਜਾ ਰਹੇ ਆ, ਗੈਰ ਵਿਦਿਅਕ ਕੰਮ ਅਜੇ ਵੀ ਲਏ ਜਾ ਰਹੇ ਆ। ਜੇ ਤੁਸੀਂ ਜਾ ਕੇ ਸਰਕਾਰ ਕੋਲ ਕੋਲੋਂ ਸ਼ਾਇਦ ਕੋਈ ਸਰਕਾਰ ਇਸ ਗੱਲ ਤੇ ਇੰਪਲੀਮੈਂਟ ਕਰੇ। ਨਹੀਂ, ਪਿਛਲੇ ਸਮੇਂ 'ਚ ਤਿੰਨ ਸਾਲਾਂ ਤੋਂ ਵੀ ਚੱਲਦਾ ਆ ਰਿਹਾ, ਬਦਲਾਅ ਜਾਂ ਕ੍ਰਾਂਤੀ ਫਿਲਹਾਲ ਪੰਜਾਬ ਦੇ ਵਿੱਚ ਨ- ਨਜ਼ਰ ਨਹੀਂ ਆ ਰਹੀ ਜੀ।